ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ। ਸ਼ਬਦ ਅਕੁੱਟ ਬਾਬਾ ਨਾਨਕਾ, ਸ਼ਬਦ ਅਕੁੱਟ ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ। ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ। ਸ਼ਬਦ ਅਕੁੱਟ ਬਾਬਾ ਨਾਨਕਾ, ਸ਼ਬਦ ਅਕੁੱਟ ਬਾਬਾ ਨਾਨਕਾ। ਚਿਚਰ ਮੂਲ ਨਾ ਤੁੜੀ ਦੋ, ਚਿਚਰ ਮੂਲ ਨਾ ਤੁੜੀ ਦੋ। ਜਿਚਰ ਆਪ ਕਿਰਪਾਲ, ਆਪ ਕਿਰਪਾਲ। ਬਾਬਾ ਨਾਨਕਾ, ਬਾਬਾ ਨਾਨਕਾ, ਸ਼ਬਦ ਅਕੁੱਟ ਬਾਬਾ ਨਾਨਕਾ, ਸ਼ਬਦ ਅਕੁੱਟ ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਨਾਨਕਾ, ਬਾਬਾ ਨਾਨਕਾ। ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ। ਤੂੰ ਹੀ ਨਿਰੰਕਾਰ ਬਾਬਾ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ ਬਾਬਾ, ਤੂੰ ਹੀ ਨਿਰੰਕਾਰ। ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ। ਕੌਡਾ ਸੀਂਜੋ ਕੌਡੀਆਂ।
ਲੱਖਾਂ ਦਾ ਬਣਾਏ ਦਿੱਤਾ। ਸੌਦਾ ਸੀ ਜੋ ਕੌਡੀਆਂ ਦਾ ਲੱਖਾਂ ਦਾ ਬਣਾਏ ਦਿੱਤਾ। ਚੋਰ ਮਨ ਹੋਰ ਹੋਇਆ ਰੋਏ ਕੇ ਪੁਕਾਰਿਆ। ਚੋਰ ਮਨ ਹੋਰ ਹੋਇਆ ਰੋਏ ਕੇ ਪੁਕਾਰਿਆ। ਹੋਈ ਸ਼ਰਮਸਾਰੀ ਸੀ ਜੋ ਬੜੀ ਹੀ ਗੰਧਾਰੀ ਤਾਈ। ਹੋਈ ਸ਼ਰਮਸਾਰੀ ਸੀ ਜੋ ਬੜੀ ਹੀ ਗੰਧਾਰੀ ਤਾਈ। ਇੱਕ ਹੱਥ ਨਾਲ ਜਮ ਕੁਹਾੜੀ ਨੂੰ ਖਿਲਾਰਿਆ। ਇੱਕ ਹੱਥ ਨਾਲ ਜਮ ਕੁਹਾੜੀ ਨੂੰ ਖਿਲਾਰਿਆ। ਕਿਹੜੇ ਕਿਹੜੇ ਦੱਸਾਂ ਬਾਬਾ ਕਿਰਤੀ ਗਰੀਬ ਤਾਰੇ।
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 ਓਵੇਂ ਸਾਨੂੰ ਤਾਰੋ ਜਿਵੇਂ ਭਾਈ ਲਾਲੋ ਤਾਰਿਆ।
ਓਵੇਂ ਸਾਨੂੰ ਤਾਰੋ ਜਿਵੇਂ ਭਾਈ ਲਾਲੋ ਤਾਰਿਆ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ। ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ। ਤੂੰ ਹੀ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਕਾਲੂ ਚੰਦ ਦੇ ਨੂਰ ਭਰੇ ਚੰਨਾ, ਚੰਦੋ ਸੌ ਗੁਣਾ ਵੱਧ ਲਿਸ਼ਕਾਰਦਾ ਏ। ਚੜ੍ਹੇ ਚੰਦ ਤਾਂ ਡੋਬਦਾ ਤਾਰਿਆਂ ਨੂੰ, ਤੂੰ ਤਾਂ ਡੁੱਬੇ ਹੋਏ ਤਾਰਦਾ ਏ।
ਸਾਹੀ ਚੰਦ ਤੋਂ ਆਪ ਦੀ ਨਹੀਂ ਲਹਿੰਦੀ, ਤੂੰ ਤਾਂ ਲੱਖਾਂ ਦੀ ਸ਼ਾਹੀ ਉਤਾਰਦਾ ਏਂ। ਐ ਪਰ ਵਸਦਾ ਏ ਪਿਆ ਕਿੰਗਰੇ ਤੇ, ਪਰ ਨੀਵਿਆਂ ਨੂੰ ਪਿਆ ਤਾਰਦਾ ਏ।
ਪ੍ਰਧਾਨ ਜੀ, ਅੱਜ ਧੰਨ ਧੰਨ ਗੁਰੂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈਗਾ।
ਹਾਂਜੀ, ਹਾਂਜੀ।
ਇਸ ਮੌਕੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਲਈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਹਰ ਸਾਲ ਦੀ ਤਰ੍ਹਾਂ ਹੀ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਹੈਗੇ ਨੇ, 10 ਗੁਰੂ ਸਾਹਿਬਾਨ ਨੇ, ਅਸੀਂ ਹਰ ਸਾਲ ਹਰ ਇੱਕ ਦਾ ਹੀ ਮਨਾਉਂਦੇ ਹਾਂ ਜੀ, ਸਾਰੇ ਗੁਰੂਆਂ ਦਾ ਹੀ। ਤੇ ਅੱਜ ਵੀ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਤੇ ਸੰਗਤਾਂ ਵੀ ਆਈਆਂ, ਆ ਰਹੀਆਂ ਨੇ ਤੇ ਭੋਗ ਵੀ ਪਾਏ ਗਏ ਨੇ ਅਖੰਡ ਪਾਠ ਸਾਹਿਬ ਦੇ ਤੇ ਕੀਰਤਨ ਵੀ ਹੋਇਆ ਤੇ ਗੁਰੂ ਦਾ ਲੰਗਰ ਤੁਰਤ ਵਰਤ ਰਿਹਾ। ਤੇ ਅੱਜ ਅਸੀਂ ਪੀਜ਼ੇ ਦਾ ਲੰਗਰ ਵੀ ਸਪੈਸ਼ਲ ਚਲਾਇਆ ਹੋਇਆ, ਅੱਜ ਸ਼ਾਮ ਤੱਕ ਚੱਲੂਗਾ, ਵੀ ਜਿਹਦੇ ਨਾਲ ਬੱਚਿਆਂ ਨੂੰ ਵਧੀਆ ਲੱਗੇ ਵੀ ਸਾਡੇ ਲਈ ਵੀ ਕੁਛ ਹੈਗਾ। ਤੇ ਅਸੀਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਤੇ ਬਾਬਾ ਮਨਜੀਤ ਸਿੰਘ ਜੀ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਸਾਡੀਆਂ ਜਿੰਨੀਆਂ ਵੀ ਸੰਗਤਾਂ ਨੇ, ਜਿੰਨੇ ਵੀ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਦੇ ਨੇ, ਤੇ ਅਸੀਂ ਕੋਟਨਾ ਕੋਟ ਧੰਨਵਾਦ ਕਰਦੇ ਜਿੰਨੀਆਂ ਵੀ ਸਿੱਖ ਸੰਗਤਾਂ ਆਈਆਂ ਨੇ।